ਅੱਛਾ ਜੀ, ਮੇਰੇ ਕੋਲ 7-8 ਮਿੰਟ ਹੋ ਰਿਹਾ, ਆਪਾਂ ਸਵਾਲ ਵੀ ਲੈਣੇ ਆ। ਨਹੀਂ ਬਸ, thank you, ਮੈਂ ਲੈ ਲੈਣਾ। ਤੁਸੀਂ ਸਾਰਿਆਂ ਨੇ ਆਪਣੀ ਜ਼ਿੰਦਗੀ ਦਾ ਇੱਕ ਮਕਸਦ ਬਣਾਉਣਾ ਹੈ। ਇੱਕ ਗੀਤ ਸੁਣਿਆ ਸੀ ਮੈਂ, ਸਿੰਘਾ ਇਹਨੂੰ ਨਹੀਂ ਕਹਿੰਦੇ ਸਰਦਾਰੀਆਂ। ਉਸ ਗੀਤ ਦੇ ਵਿੱਚ ਨਾ ਬੜੀ ਪਿਆਰੀ ਲਾਈਨ ਸੀ, ਸਿੱਖ ਦਾ ਕਿਰਦਾਰ ਹੈ ਉਹ ਜੋ ਰੱਬ ਦਾ ਹੋਵੇ। ਅਸੀਂ ਰੱਬ ਦੇ ਦਾਸ ਨਹੀਂ ਆ। ਸਾਡਾ ਕਿਰਦਾਰ ਕਿਹਦੇ ਵਰਗਾ ਹੋਣਾ ਚਾਹੀਦਾ ਹੈ? ਰੱਬ ਵਰਗਾ। ਗੁਰੂ ਨਾਨਕ ਪਾਤਸ਼ਾਹ ਨੇ ਫਾਲੋਅਰ ਨਹੀਂ ਸੀ ਬਣਾਣੇ। ਗੁਰੂ ਨਾਨਕ ਪਾਤਸ਼ਾਹ ਨੇ ਕੀ ਬਣਾਣੇ ਸੀ? ਹੋਰ ਗੁਰੂ ਨਾਨਕ ਬਣਾਣੇ ਸੀ, ਤਾਂ ਹੀ ਬਾਣੀ ਲਿਖੀ। ਜੇ ਫਾਲੋਅਰਸ ਬਣਾਣੇ ਹੁੰਦੇ, ਜੇ ਗੁਰੂ ਨਾਨਕ ਪਾਤਸ਼ਾਹ ਨੇ ਸਿਰਫ ਫਾਲੋਅਰਸ ਬਣਾਣੇ ਹੁੰਦੇ ਤੇ ਗੁਰੂ ਨਾਨਕ ਪਾਤਸ਼ਾਹ ਕੀ ਕਰਦੇ? ਇੱਕ ਜਗ੍ਹਾ ਤੇ ਬਹਿੰਦੇ ਤੇ ਚਮਤਕਾਰ ਕਰ ਦਿੰਦੇ, ਕਹਿੰਦੇ ਚਮਤਕਾਰ ਕਰ ਦਿੰਦੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੀ ਕੀਤਾ? ਹੋਰ ਗੁਰੂ ਗੋਬਿੰਦ ਸਿੰਘ ਬਣਾਣੇ ਸੀ, ਇਸ ਲਈ ਕੰਮ ਕੀਤਾ, ਫਾਲੋਅਰਸ ਨਹੀਂ ਬਣਾਣੇ ਸੀ। ਖਾਲਸਾ ਮੇਰੋ ਖਾਲਸੇ ਮੈਂ ਹੋ, ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਕੀ ਹੈ? ਖਾਲਸਾ। ਤੇ ਖਾਲਸਾ ਕੀ ਹੈ? ਗੁਰੂ ਗੋਬਿੰਦ ਸਿੰਘ। ਹੁਣ ਆਪਣੇ ਆਪ ਨੂੰ ਸੋਚਣਾ ਹੈ ਜਾ ਕੇ ਕਿ ਮੈਂ ਹਾਂ ਕਿ ਨਹੀਂ, ਤੇ ਉਹ ਹਾਂ ਕਿਵੇਂ? ਲੀਡਰਸ਼ਿਪ ਦੇ ਵਿੱਚ। ਅਸੀਂ ਨਾ ਬੱਚਿਓ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿ ਕੇ ਚੱਲਿਆ, ਹੋ ਸਕਦਾ ਕਈਆਂ ਨੂੰ ਬੁਰੀ ਵੀ ਲੱਗੇ, ਪਰ ਮੈਂ ਸੱਚ ਬੋਲੂੰਗਾ। ਮੈਂ ਪਿਛਲੇ 7-8 ਸਾਲ 'ਚ ਨਾ ਇੱਕ ਚੀਜ਼ ਸਮਾਜ 'ਚ ਦੇਖੀ ਹੈ ਤੇ ਮੇਰੀ ਇੱਕ ਬੜੀ ਬੜੀ ਡਿਸਅਪਾਇੰਟਮੈਂਟ ਹੈ। ਮੈਂ ਬੜਾ ਹਰਟ ਹਾਂ, ਬੜਾ ਦੁੱਖ ਹੈ। ਇਹ ਦੁੱਖ ਨੂੰ ਸੁੱਖ ਦੇ ਵਿੱਚ ਤੁਸੀਂ ਸਾਰੇ ਬਦਲ ਸਕਦੇ ਹੋ, ਇਹ ਤਰਾਸਦੀ ਨੂੰ ਸੱਚ ਤੁਸੀਂ ਸਹੀ ਸਹੀ ਤੁਸੀਂ ਸਾਰੇ ਕਰ ਸਕਦੇ ਹੋ। ਮੇਰੀ ਇੱਕ ਛੋਟੀ ਜਿਹੀ ਪ੍ਰੋਬਲਮ ਹੈ, ਛੋਟੀ ਜਿਹੀ ਪ੍ਰੋਬਲਮ ਦਾ ਤੁਸੀਂ ਹੱਲ ਕਰੋਗੇ? ਅੱਜ ਮੈਂ 1 ਘੰਟਾ ਲਾ ਕੇ ਜਾ ਰਿਹਾ, ਤੁਹਾਨੂੰ ਸਿੱਖਣ ਨੂੰ ਮਿਲ ਰਿਹਾ, ਸੱਚ ਦੱਸਿਓ। ਇੱਕ ਛੋਟੀ ਜਿਹੀ ਪ੍ਰੋਬਲਮ ਦਾ ਹੱਲ ਕਰ ਦਿਓ। ਮੈਂ ਨਾ ਤੁਹਾਡੇ ਵਾਂਗੂ ਹੀ ਇਹਨਾਂ ਕੈਂਪਾਂ ਦੇ ਵਿੱਚ, ਅਮੋਲ ਰੂਪ ਭੈਣ ਤੁਸੀਂ ਵੀ ਇਹਦਾ ਹੱਲ ਕਰਨ 'ਚ ਮੇਰੀ ਹੈਲਪ ਕਰਨੀ ਹੈ। ਮੈਂ ਛੋਟੇ ਹੁੰਦੇ ਤੋਂ ਤੁਹਾਡੇ ਵਾਂਗੂ ਇਹਨਾਂ ਕੈਂਪਾਂ ਦੇ ਵਿੱਚ ਹੀ ਵੱਡਾ ਹੋਇਆ। ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਕੈਂਪ ਲੱਗਦੇ ਸੀ, ਮੈਂ ਵੀ ਉੱਥੇ ਆਉਂਦਾ ਜਾਂਦਾ ਸੀ। ਮੈਂ ਵੱਡੇ ਹੋਣ ਤੱਕ ਨਾ ਇੱਕ ਚੀਜ਼ ਦੇਖੀ ਹੈ, ਅਸੀਂ ਸਾਰੇ ਜਿੰਨੇ ਗੁਰਸਿੱਖ ਬੱਚੇ ਆ, ਅਸੀਂ ਵੱਡੇ ਹੁੰਦੇ ਹੁੰਦੇ ਗੁਰੂ ਵਾਲੇ ਤਾਂ ਬਣਦੇ ਆ, ਅਸੀਂ gurbani ਦੇ ਲੜ ਤਾਂ ਲੱਗਦੇ ਆ ਜੋ ਬਹੁਤ ਜ਼ਰੂਰੀ ਹੈ, ਅਸੀਂ ਕੀਰਤਨ ਤੇ ਤਾਂ ਜਾਂਦੇ ਆ ਜੋ ਬਹੁਤ ਜ਼ਰੂਰੀ ਹੈ, ਪਰ ਸਮਾਜ ਦੇ ਵਿੱਚ ਇੱਕ ਰੋਲ ਮਾਡਲ ਬਣਨ ਦੇ ਲਈ ਅਸੀਂ ਅੱਗੇ ਘੱਟ ਆਉਂਦੇ ਆ, ਅਸੀਂ ਸੋਸ਼ਲ ਕੰਟਰੀਬਿਊਸ਼ਨ ਦੇ ਲਈ ਅੱਗੇ ਘੱਟ ਆਉਂਦੇ ਆ। ਤੇ ਫਿਰ ਜੇ ਸਾਨੂੰ ਇੱਕ ਵੀ ਦਿਖ ਜਾਂਦਾ ਤੇ ਸਾਰੀ ਦੁਨੀਆ ਉਹਦੇ ਪਿੱਛੇ ਲੱਗ ਜਾਂਦੀ ਹੈ। ਇੱਕ ਰਵੀ ਸਿੰਘ ਖਾਲਸਾ ਏਡ ਦੇ ਪਿੱਛੇ ਅੱਜ ਦੁਨੀਆ ਲੱਗੀ ਹੋਈ ਆ। ਸੱਚ ਸੱਚ ਦੱਸਿਓ, ਖਾਲਸਾ ਏਡ ਦਾ ਨਾਮ ਕਿਹਨੇ ਨਹੀਂ ਸੁਣਿਆ? ਕੋਈ ਹੈ ਐਸਾ?
ਕੋਈ ਹੈ ਜਿਹਨੇ ਖਾਲਸਾ ਏਡ ਦਾ ਨਾਮ ਨਹੀਂ ਸੁਣਿਆ? ਦੁਨੀਆ 'ਚ ਮਸਾਂ ਹੀ ਕੋਈ ਹੋਏਗਾ ਜਿਹਨੇ ਖਾਲਸਾ ਏਡ ਦਾ ਨਾਮ ਨਹੀਂ ਸੁਣਿਆ, ਤੇ ਮਸਾਂ ਹੀ ਕੋਈ ਨਾਨ ਸਿੱਖ ਹੋਏਗਾ ਜਿਹਨੇ ਖਾਲਸਾ ਏਡ ਦਾ ਨਾਮ ਨਹੀਂ ਸੁਣਿਆ। ਮੈਂ ਨਹੀਂ ਕਹਿ ਰਿਹਾ ਕਿ ਉਹ ਬਹੁਤ ਸਹੀ ਬਹੁਤ ਗਲਤ, ਆਪਾਂ ਜੱਜ ਹੀ ਨਹੀਂ ਕਰਦੇ, ਪਰ ਮੈਂ ਕਹਿਣਾ ਕਿ ਇੱਕ ਰੋਲ ਮਾਡਲ ਇੱਕ ਸਿੱਖ ਲਈ ਬਣਨਾ ਓਨਾ ਹੀ ਜ਼ਰੂਰੀ ਹੈ ਜਿੰਨਾ gurbani ਦੇ ਲੜ ਲੱਗਣਾ ਜ਼ਰੂਰੀ ਹੈ। ਤੁਸੀਂ ਸਾਰੇ ਪੂਰੀ ਪੂਰੀ ਦੁਨੀਆ ਦੇ ਲਈ ਰੋਲ ਮਾਡਲ ਬਣਨ ਦੇ ਕਾਬਲ ਹੋ ਤੇ ਤੁਸੀਂ ਬਣੋਗੇ। ਇਹ ਕਲੀਅਰ ਹੈ ਕਿ ਤੁਸੀਂ ਬਣੋਗੇ ਕਿਉਂਕਿ ਤੁਹਾਡੇ ਕੋਲ gurbani ਦਾ ਖਜ਼ਾਨਾ ਹੈ। ਗੁਰੂ ਸਾਹਿਬ ਦੇ ਕੇ ਗਏ ਹੈ ਤੁਹਾਨੂੰ ਉਹ ਤਾਕਤ, ਸਾਨੂੰ ਸਾਰਿਆਂ ਨੂੰ ਉਹ ਤਾਕਤ ਬਖਸ਼ ਕੇ ਗਏ ਹੈ ਕਿ ਅਸੀਂ ਸਾਰੇ ਕੀ ਬਣ ਸਕੀਏ? ਰੋਲ ਮਾਡਲਸ, ਤੇ ਆਪਣੇ ਆਪ ਨੂੰ ਘੱਟ ਨਾ ਸਮਝੀਏ। ਤੇ ਸਾਡਾ ਖਜ਼ਾਨਾ ਕੀ ਹੈ? ਸਾਡਾ ਖਜ਼ਾਨਾ ਕੀ ਹੈ? Gurbani. ਤੇ ਸਾਡੀ ਲੈਗੇਸੀ ਕੀ ਹੈ ਕਿ ਅਸੀਂ ਸਮਾਜ ਨੂੰ ਕੀ ਦੇ ਕੇ ਜਾ ਰਹੇ ਹਾਂ। ਮੈਨੂੰ ਹੁਣੇ ਭੈਣ ਨੇ ਅਵਾਰਡ ਦੱਸੇ ਨਾ ਜਦ ਸ਼ੁਰੂਆਤ ਦੇ ਵਿੱਚ, ਮੈਨੂੰ 2018 ਦੇ ਵਿੱਚ ਨੈਸ਼ਨਲ ਯੂਥ ਅਵਾਰਡ ਮਿਲਿਆ ਸੀ। ਇੰਡੀਆ ਦਾ ਸਭ ਤੋਂ ਵੱਡਾ ਅਵਾਰਡ ਹੁੰਦਾ, ਰਾਸ਼ਟਰਪਤੀ ਦਿੰਦਾ। 2018 ਦੇ ਵਿੱਚ ਮਿਲਿਆ ਸੀ। ਜਦ ਮਿਲਿਆ ਸੀ ਨਾ, ਮੈਨੂੰ ਲੱਗਿਆ ਸੀ ਯਾਰ ਸਭ ਤੋਂ ਵੱਡੀ ਚੀਜ਼, ਗੁਰਦੁਆਰਿਆਂ ਨੇ ਬੁਲਾਣਾ ਜੀ, ਸਿੱਖ ਨੂੰ ਮਿਲਿਆ ਜੀ, ਸਿੱਖ ਨੂੰ ਨੈਸ਼ਨਲ ਯੂਥ ਅਵਾਰਡ ਮਿਲਿਆ, ਕਿੰਨੀ ਵੱਡੀ ਚੀਜ਼ ਹੈ ਜੀ, 10 ਸਾਲ 'ਚ ਕਿਸੇ ਸਿੱਖ ਨੂੰ ਮਿਲਿਆ। ਮੈਨੂੰ ਬੜਾ ਵੱਡਾ ਵੱਡਾ ਲੱਗਦਾ ਹੁੰਦਾ ਸੀ। ਪਰ ਜਦ ਮੈਂ ਮੋਰਚੇ ਤੇ ਗਿਆ ਨਾ, ਜਦ ਮੈਂ ਕਿਸਾਨੀ ਮੋਰਚੇ ਤੇ ਗਿਆ, ਤੇ ਮੈਨੂੰ ਲੱਗਿਆ ਉਹ ਤਾਂ ਕੁਛ ਵੀ ਨਹੀਂ ਹੈ ਇਹਦੇ ਸਾਹਮਣੇ ਜੋ ਸਾਡੀ ਕੌਮ ਅੱਜ ਕਰਨ ਜਾ ਰਹੀ ਹੈ, ਕੁਛ ਵੀ ਨਹੀਂ ਹੈ। ਤੇ ਮੇਰੀ ਲੈਗੇਸੀ ਕੀ ਹੋਏਗੀ ਕਿ ਮੈਂ ਇੱਕ ਨੈਸ਼ਨਲ ਅਵਾਰਡ ਜਿੱਤਿਆ ਸੀ? ਮੇਰੀ ਲੈਗੇਸੀ ਕੀ ਹੋਣੀ ਚਾਹੀਦੀ ਹੈ ਕਿ ਮੈਂ ਕਿੰਨਿਆਂ ਨੂੰ ਇਨਸਪਾਇਰ ਕੀਤਾ to do more, learn more. ਤੇ ਉਹ ਅਵਾਰਡ ਪਤਾ ਕਿਹਦੇ ਤੋਂ ਮਿਲਿਆ ਸੀ? ਆਹ ਸਰਕਾਰ ਤੋਂ, ਜਿਹੜੀ ਅੱਜ ਕਿਸਾਨਾਂ ਨੂੰ ਰੋਕ ਕੇ ਬੈਠੀ ਆ। ਮੈਂ ਕਿਹਾ ਪਰਾਂ ਕਰੋ, ਚਾਹੀਦਾ ਹੀ ਨਹੀਂ। ਮੈਂ ਉੱਥੇ ਸਿੰਘੂ ਬਾਰਡਰ ਤੇ ਅਵਾਰਡ ਵਾਪਸ ਕਰਤਾ। ਮੈਂ ਕਿਹਾ ਲੋੜ ਨਹੀਂ ਇਸ ਅਵਾਰਡ ਦੀ, ਕਿਉਂਕਿ ਸਮਝ ਆਈ, ਕਿਸੇ ਵੱਡੇ ਨੇ ਮੈਨੂੰ ਸਮਝਾਇਆ, ਕਿਸੇ ਗੁਰਮੁਖ ਨੇ ਸਮਝਾਇਆ ਕਿ ਸਾਡੀ ਵਿਰਾਸਤ ਕੀ ਹੈ, ਕਿ ਮੇਰੇ ਘਰ 'ਚ ਮੈਡਲ ਕਿੰਨੇ ਪਏ ਆ ਨਹੀਂ, ਕਿ ਕੀਰਤਨ ਸਿੰਘ ਵਰਗੇ 10 ਸਾਲ ਬਾਅਦ ਮਿਲ ਕੇ ਕਹਿ ਰਹੇ ਆ ਵੀਰ ਜੀ ਤੁਹਾਡਾ ਸੈਮੀਨਾਰ ਅਟੈਂਡ ਕੀਤਾ ਸੀ ਤੇ ਉੱਥੋਂ ਸਮਝ ਆਈ ਕਿ ਸੋਸ਼ਲ ਰਿਸਪੌਂਸਿਬਿਲਿਟੀ ਕੀ ਸੀ, ਤੇ ਅੱਜ ਆਪਣੀ ਇੱਕ ਸੰਸਥਾ ਚਲਾ ਰਹੇ ਹਾਂ। ਆਹ ਲੈਗੇਸੀ ਹੋਏਗੀ। ਕੀ ਸਿਰਫ ਇੱਕ ਸਿੱਖ ਮਿਸ਼ਨਰੀ ਕਾਲਜ ਹੋਣਾ ਚਾਹੀਦਾ? ਤੁਸੀਂ ਸਾਰੇ ਕਾਬਲ ਹੋ ਇੱਕ ਇੱਕ ਕਾਲਜ ਖੋਲ੍ਹਣ ਦੇ, ਤੁਸੀਂ ਸਾਰੇ ਕਾਬਲ ਹੋ ਇੱਕ ਇੱਕ ਸੰਸਥਾ ਖੋਲ੍ਹਣ ਦੇ, ਤੁਸੀਂ ਸਾਰੇ ਕਾਬਲ ਹੋ ਇੱਕ ਇੱਕ ਸੰਸਥਾ ਨੂੰ ਉਸ ਲੈਵਲ ਤੱਕ ਲੈ ਕੇ ਜਾਣ ਦੇ। ਤੇ ਇੱਕ ਸਿੱਖ ਲਈ ਇਹ ਜ਼ਰੂਰੀ ਹੈ, ਜਿੱਥੇ ਮਰਜ਼ੀ ਪਹੁੰਚ ਜਾਓ, ਜਿਹੜੀ ਮਰਜ਼ੀ ਨੌਕਰੀ ਕਰ ਲਓ, ਇਹ ਸੋਚ ਕੇ ਚੱਲਿਓ ਕਿ ਜੇ ਸਮਾਜ ਨੂੰ ਕੁਝ ਦੇ ਕੇ ਨਾ ਗਏ ਤਾਂ ਇੱਕ ਚੰਗੇ ਸਿੱਖ ਨਹੀਂ ਆ। ਹੁਣ ਕੌਣ ਕੌਣ ਅੱਜ ਵਾਅਦਾ ਕਰਦਾ ਹੈ? 2 ਮਿੰਟ ਰਹਿ ਗਏ, ਇਸ ਤੋਂ ਬਾਅਦ ਸਵਾਲ ਲਵਾਂਗਾ ਇੱਕ ਦੋ। ਕੌਣ ਕੌਣ ਵਾਅਦਾ ਕਰਦਾ ਹੈ ਕਿ ਆ ਆਪਣੀ ਗੱਲ ਮੰਨਾਂਗੇ ਕਿ ਅੱਜ ਤੋਂ ਸੋਸ਼ਲ ਰਿਸਪੌਂਸਿਬਿਲਿਟੀ ਲਈ ਪਲੈਨਿੰਗ ਕਰਨੀ ਸ਼ੁਰੂ ਕਰਾਂਗੇ, ਜੇ ਅਸੀਂ ਪੂਰਨ ਸਿੱਖ ਬਣਨਾ ਚਾਹੁੰਦੇ ਹਾਂ? ਤੇ ਸਾਰੇ ਕੋਈ ਵੀ ਆ ਨਾ ਕਹਿਓ, ਹੱਥ ਥੱਲੇ ਕਰ ਲਓ। ਵਾਹ ਜੀ ਵਾਹ, ਜੈਕਾਰਾ ਗਜਾ ਦਈਏ ਜੀ, ਬੋਲੇ ਸੋ ਨਿਹਾਲ।
ਤੇ ਕੋਈ ਵੀ ਇਹ ਨਾ ਕਹਿਓ ਕਿ ਅਜੇ ਬਿਜ਼ੀ ਆ, ਕਿਉਂਕਿ ਤੁਹਾਨੂੰ ਸੱਚੀ ਦੱਸਾਂ, ਜਿੱਦਣ ਤੁਹਾਡੇ ਵਿਆਹ ਹੋ ਗਏ, ਮੁੜ ਕੇ ਨਾ ਲੱਭਿਆ ਤੁਹਾਨੂੰ ਟਾਈਮ। ਆ ਅੱਜ ਹੀ ਟਾਈਮ ਹੈ ਤੇ ਅੱਜ ਹੀ ਟਾਈਮ ਹੈ। ਅੱਛਾ, ਭੈਣ ਕਹਿੰਦੀ ਨਹੀਂ ਵੀਰੇ। ਅੱਛਾ, ਸੱਚੀ ਦੱਸ ਰਿਹਾ, ਜਦ ਰੁਝੇਵਿਆਂ 'ਚ ਪੈ ਜਾਂਦੇ ਹੋ ਨਾ, ਫਿਰ ਕੁਝ ਜਨੂਨੀ ਹੀ ਹੁੰਦੇ ਆ ਜਿਹੜੇ ਆਪਣਾ ਟਾਈਮ ਕੱਢ ਲੈਂਦੇ ਆ, ਪਰ ਉਸ ਤੋਂ ਪਹਿਲੇ ਸਾਰਿਆਂ ਕੋਲ ਹੀ ਹੁੰਦਾ। Make most of this time. ਤੇ ਵਿਆਹ ਤੋਂ ਬਾਅਦ ਵੀ ਪਤਾ ਕਿਹੜੇ ਕੱਢ ਪਾਉਂਦੇ ਆ? ਜਿਨ੍ਹਾਂ ਨੇ ਵਿਆਹ ਤੋਂ ਪਹਿਲੇ ਵੀ ਦਿੱਤਾ ਹੁੰਦਾ। ਉਹ ਸਾਰੇ ਆਪਣੇ ਸੋਸ਼ਲ ਰਿਸਪੌਂਸਿਬਿਲਿਟੀ ਸਮਝ ਕੇ ਆਪਣੇ ਸ਼ਡਿਊਲਸ ਬਣਾਓ ਕਿ ਸਕੂਲ ਦੇ ਨਾਲ ਨਾਲ ਕੀ ਕਰਨਾ। ਤੇ ਕਮਾਲ ਦੀ ਗੱਲ ਪਤਾ ਕੀ ਹੋਏਗੀ? ਸਾਰਿਆਂ ਨੂੰ ਲੱਗਦਾ ਨੰਬਰ ਘੱਟ ਜਾਣਗੇ। ਪੇਰੈਂਟਸ ਨੂੰ ਖਾਸ ਤੌਰ ਤੇ ਲੱਗਦਾ, ਤੁਹਾਨੂੰ ਸਾਰੇ ਕਹਿਣਗੇ ਤੂੰ ਐਵੇਂ ਸਮਾਜ ਦੇ ਕੰਮਾਂ 'ਚ ਲੱਗੀ, ਤੇਰੇ ਨੰਬਰ ਕਿੱਥੋਂ ਆਣਗੇ, ਪੜ੍ਹਾਈ ਕਰ ਲੈ ਪਹਿਲੇ, ਪਹਿਲੇ ਕੁਝ ਬਣ ਜਾ। ਤੁਹਾਨੂੰ ਸੱਚੀ ਦੱਸਾਂ, ਜਿੱਦਣ ਤੁਸੀਂ ਸਮਾਜ ਨੂੰ ਕੁਝ ਦੇਣ ਲੱਗਦੇ ਹੋ, ਸਮਾਜ ਕਰੋੜਾਂ ਹੀ ਕਦਮ ਤੁਹਾਡੇ ਨਾਲ ਚੱਲਦਾ। gurbani ਕੀ ਸਿਖਾਉਂਦੀ ਹੈ? ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੁਸੀਂ ਪਰਮਾਤਮਾ ਦੀ ਸ਼ਰਨ ਜਾ ਕੇ ਕਦਮ ਤਾਂ ਲਓ, ਤੁਹਾਡਾ ਕਦਮ ਚੰਗਾ ਹੈ, ਪਰਮਾਤਮਾ ਕਰੋੜਾਂ ਹੀ ਕਦਮ ਤੁਹਾਡੇ ਨਾਲ ਲਏਗਾ, ਕਰੋੜਾਂ ਹੀ ਕਦਮ, ਪਰ ਉਹ ਲਓ। ਤੇ ਮੈਂ ਸੱਚੀ ਦੱਸਾਂ, ਮੇਰੀ ਟੀਮ ਦੇ ਵਿੱਚ ਜਿੰਨੇ ਵੀ ਬੱਚੇ ਆ, ਜਿੰਨੇ ਵੀ ਨੌਜਵਾਨ ਹੈ, ਉਹ ਕਿਸੇ ਦੇ ਵੀ 96%, 97 ਤੋਂ ਘੱਟ ਆਉਂਦੇ ਹੀ ਨਹੀਂ। ਤੇ ਉਹ ਬੋਰਡ ਤੋਂ ਇੱਕ ਹਫ਼ਤੇ ਪਹਿਲੇ ਵੀ ਸਮਾਜ ਲਈ ਕੰਮ ਕਰਨ ਲੱਗੇ ਹੁੰਦੇ ਆ। ਕਿਵੇਂ ਆ ਜਾਂਦੇ ਆ ਉਹਨਾਂ ਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ। ਉਹ 50 ਲੱਖ ਦਾ ਕਰਜ਼ਾ ਦੱਸਿਆ ਸੀ ਨਾ ਤੁਹਾਨੂੰ ਮੈਂ, 2000 ਦੀ ਨੌਕਰੀ ਸ਼ੁਰੂ ਕੀਤੀ ਸੀ, ਸਮਾਜ ਸੇਵਾ ਸ਼ੁਰੂ ਕੀਤੀ ਸੀ, ਇਨੀਸ਼ੀਏਟਿਵਸ ਆਫ ਚੇਂਜ ਬਣਾਈ ਸੀ, ਕੋਈ ਪੈਸਾ ਨਹੀਂ ਸੀ ਆਂਦਾ। 4 ਸਾਲ ਚ 50 ਲੱਖ ਦਾ ਕਰਜ਼ਾ ਉਤਰ ਗਿਆ, ਮੈਨੂੰ ਨਹੀਂ ਪਤਾ ਕਿਵੇਂ। ਮੈਂ ਸਿਰਫ ਯੂਥ ਨਾਲ ਕੰਮ ਕਰਨਾ ਸ਼ੁਰੂ ਕੀਤਾ। ਕਰਜ਼ਾ ਪਤਾ ਕਿਵੇਂ ਉਤਰਿਆ? ਮੈਂ ਕੰਮ ਕਰਨਾ ਸ਼ੁਰੂ ਕੀਤਾ ਨੌਜਵਾਨਾਂ ਨਾਲ। ਇੱਕ ਡੀਸੀ ਆਏ ਲੁਧਿਆਣੇ ਦੇ, ਰਵੀ ਭਗਤ ਜੀ ਉਸ ਵੇਲੇ ਹੁੰਦੇ ਸੀ, ਉਹ ਮੈਨੂੰ ਕਹਿੰਦੇ ਤੂੰ ਇਲੈਕਸ਼ਨ ਕਮਿਸ਼ਨ ਨਾਲ ਕੰਮ ਕਰ, ਤੈਨੂੰ ਇਲੈਕਸ਼ਨ ਕਮਿਸ਼ਨ ਨਾਲ ਕੰਮ ਕਰਨਾ ਚਾਹੀਦਾ ਹੈ, ਤੂੰ ਵੋਟਰ ਜਾਗਰੂਕਤਾ ਕਰ। ਮੈਂ ਕਿਹਾ ਠੀਕ ਹੈ ਜੀ। ਮੈਂ ਉਹਦੇ ਪ੍ਰੋਫੈਸ਼ਨਲ ਸੈਮੀਨਾਰਸ ਕਰਨੇ ਸ਼ੁਰੂ ਕੀਤੇ। ਬੋਲਦਾ ਸੋਹਣਾ ਸੀ, 2000 ਦੀ ਨੌਕਰੀ ਕਰਦਾ ਸੀ ਨਾ, 1 ਘੰਟੇ ਦਾ 15,000 ਰੁਪਏ ਚਾਰਜ ਕਰਨਾ ਸ਼ੁਰੂ ਕੀਤਾ ਤੇ ਇੰਡੀਆ ਨੇ ਦੇਣਾ ਸ਼ੁਰੂ ਕੀਤਾ। IITs ਤੱਕ ਜਾ ਕੇ ਸੈਮੀਨਾਰਸ ਲਏ, ਦਿੱਲੀ ਯੂਨੀਵਰਸਿਟੀ ਜਾ ਕੇ ਸੈਮੀਨਾਰਸ ਲਏ, 50 ਲੱਖ ਦਾ ਕਰਜ਼ਾ ਘਰ ਦਾ 4 ਸਾਲ ਚ ਉਤਾਰਿਆ। ਤੇ ਆਹ ਸਭ ਅਸੀਂ ਸਾਰੇ ਕਰ ਸਕਦੇ ਹਾਂ, ਬਸ ਸਮਾਜ ਨੂੰ ਦੇਣਾ ਸ਼ੁਰੂ ਕਰੀਏ। ਮੇਰੇ 'ਚ ਕੁਝ ਖਾਸ ਨਹੀਂ ਹੈ, ਅਮੋਲ ਰੂਪ ਕੌਰ 'ਚ ਕੁਝ ਖਾਸ ਨਹੀਂ ਹੈ, ਇਹ ਖਾਲਸਾ ਹੀ ਖਾਸ ਹੈ, ਇਹ gurbani ਹੀ ਖਾਸ ਹੈ। ਸਤਿ ਸ਼੍ਰੀ ਅਕਾਲ। ਤੇ ਕ੍ਰੈਡਿਟ ਕਿਹਨੂੰ ਦੇਣਾ? ਸਭ ਕੁਝ ਕਰਨ ਤੋਂ ਬਾਅਦ ਵੀ ਕ੍ਰੈਡਿਟ ਕਿਹਨੂੰ ਦੇਣਾ? ਗੁਰੂ ਸਾਹਿਬ ਨੂੰ। ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਸੀ, ਸਿੱਕਾ ਕਿਹਦਾ ਸੀ? ਗੁਰੂ ਨਾਨਕ ਸਾਹਿਬ ਦਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਪਹਿਲਾ ਰਾਜਾ ਉਸ ਦੌਰ ਦਾ ਹੋਇਆ। ਕਿਹਦੇ ਅਧੀਨ ਸੀ? ਅਕਾਲ ਤਖਤ ਦੇ। ਤੇ ਜੇ ਅਕਾਲ ਤਖਤ ਦੇ ਜਥੇਦਾਰ ਨੇ ਬੁਲਾ ਲਿਆ ਤੇ ਕੋੜੇ ਵੀ ਖਾਣੇ ਪਏ।
ਪੜ੍ਹਿਓ ਇਤਿਹਾਸ, ਪੜ੍ਹਿਓ ਕਿ ਕ੍ਰੈਡਿਟ ਕਿਹਨੂੰ ਜਾਣਾ ਚਾਹੀਦਾ ਹੈ। ਅਸੀਂ ਕੁਝ ਵੀ ਚੰਗਾ ਕਰਦੇ ਹਾਂ, ਉਹਦਾ ਕ੍ਰੈਡਿਟ ਕਿਹਨੂੰ ਜਾਣਾ ਚਾਹੀਦਾ ਹੈ? ਗੁਰੂ ਨੂੰ। ਤੇ ਕੁਝ ਮਾੜਾ ਕਰਦੇ ਹਾਂ ਤੇ ਗਲਤੀ ਕਿਹਦੀ ਹੈ? ਸਾਡੀ। ਬਸ ਆਹ ਸੋਚ ਕੇ ਚੱਲਿਓ। ਆਓ ਸਾਰੇ ਮਿਲ ਕੇ ਇੱਕ ਚੰਗੀ ਦੁਨੀਆ ਸਿਰਜੀਏ। ਮੈਂ ਤੁਹਾਡੇ ਸਾਰਿਆਂ 'ਚ ਅੱਜ ਇੱਥੇ ਇੱਕ 100 ਲੀਡਰ ਦੇਖ ਰਿਹਾ। ਇੱਕ ਨਾ ਸਵਾਮੀ ਵਿਵੇਕਾਨੰਦ ਹੋਇਆ, ਉਹ ਕਹਿੰਦਾ ਸੀ ਮੈਨੂੰ 100 ਲੀਡਰ ਦੇ ਦਿਓ, ਮੈਂ ਦੇਸ਼ ਬਦਲ ਦੂੰਗਾ। ਮੈਨੂੰ ਤਾਂ 100 ਇੱਥੇ ਹੀ ਦਿਖ ਗਏ। ਤੇ ਕੌਮ ਤਾਂ ਫਿਰ ਬਦਲ ਹੀ ਜਾਣੀ ਚਾਹੀਦੀ ਹੈ, ਕੌਮ ਦੀ ਨੁਹਾਰ ਤਾਂ ਬਦਲ ਹੀ ਜਾਣੀ ਚਾਹੀਦੀ ਹੈ। ਇੱਕ ਬੜੀ ਪਿਆਰੀ ਲਾਈਨ ਹੈ ਕਿ ਆ ਬਦਲੀਏ ਸੱਜਣਾ ਨੁਹਾਰ ਆਪਾਂ ਕੌਮ ਦੀ, ਰਹਿਣ ਦੇਣੀ ਸੋਚ ਨਹੀਂ ਬਿਮਾਰ ਆਪਾਂ ਕੌਮ ਦੀ। ਬੋਲੀਏ ਜੀ, ਆ ਬਦਲੀਏ ਸੱਜਣਾ ਨੁਹਾਰ ਆਪਾਂ ਕੌਮ ਦੀ, ਉਹ ਰਹਿਣ ਦੇਣੀ ਸੋਚ ਨਹੀਂ ਬਿਮਾਰ ਆਪਾਂ ਕੌਮ ਦੀ। ਆ ਬਦਲੀਏ ਸੱਜਣਾ ਨੁਹਾਰ ਆਪਾਂ ਕੌਮ ਦੀ, ਰਹਿਣ ਦੇਣੀ ਸੋਚ ਨਹੀਂ ਬਿਮਾਰ ਆਪਾਂ ਕੌਮ ਦੀ। ਤੇ ਉਹ ਸੋਚ ਤੰਦਰੁਸਤ ਪਤਾ ਕਿੱਦਾਂ ਹੋਏਗੀ? ਜਦ ਗੁਰਮੁਖਾਂ ਨਾਲ ਮਿਲਾਂਗੇ, ਜਦ ਰੋਜ਼ ਆਪਣੇ ਆਪ ਨੂੰ ਖੋਜਾਂਗੇ, ਜਦ ਚਿਹਰੇ ਤੇ ਐਡੀ ਸਮਾਈਲ ਹੋਏਗੀ। ਜਿਹਦੇ ਚਿਹਰੇ ਤੇ ਸਮਾਈਲ ਹੁੰਦੀ ਉਹਦੇ ਕੋਲ ਲੋਕ ਆਪੇ ਆ ਜਾਂਦੇ ਆ, ਤੁਹਾਨੂੰ ਦੁਨੀਆ ਆਪੇ ਫੋਲੋ ਕਰੇਗੀ। ਆਓ ਸਾਰੇ ਇੱਕ ਚੰਗੀ ਦੁਨੀਆ ਸਿਰਜੀਏ। ਕਿਸੇ ਦਾ ਵੀ ਕੋਈ ਸਵਾਲ ਹੈ, ਸਵਾਲ ਕਰ ਸਕਦਾ ਹੈ। 2 ਮਿੰਟ ਲਈ ਸਿਰਫ ਇੱਕ ਜਾਂ ਦੋ ਸਵਾਲ ਲਵਾਂਗਾ ਜੀ ਮੈਂ। ਕੋਈ ਸਵਾਲ ਹੈਗਾ ਕਿਸੇ ਦਾ ਵੀ, ਕੋਈ ਵੀ? ਅੱਛਾ, ਜੇ ਤੁਹਾਨੂੰ ਲੱਗੇ ਕਿ ਕੋਈ ਤੁਹਾਡਾ ਐਸਾ ਸਵਾਲ ਹੈ, ਘਰ ਦੀ ਕੋਈ ਮੁਸ਼ਕਿਲ ਹੈ, ਤੁਹਾਡੇ ਦੋਸਤੀ ਯਾਰੀ 'ਚ ਕੋਈ ਮੁਸ਼ਕਿਲ ਹੈ, ਕੋਈ ਰਿਲੇਸ਼ਨਸ਼ਿਪ ਇਸ਼ੂ ਹੈ, ਕੁਝ ਵੀ ਚੱਲ ਰਿਹਾ ਲਾਈਫ ਦੇ ਵਿੱਚ ਜਿਹੜਾ ਤੁਸੀਂ ਇੱਥੇ ਨਹੀਂ ਸ਼ੇਅਰ ਕਰਨਾ ਚਾਹੁੰਦੇ, ਤੁਹਾਡਾ ਕੋਈ ਸਵਾਲ ਹੈ ਵੀਰ ਜੀ? ਹਾਂਜੀ। ਫਾਰਮਰ ਪ੍ਰੋਟੈਸਟ ਕਦ ਤੱਕ ਖਤਮ ਹੋਏਗਾ? ਮੈਂ ਤੁਹਾਨੂੰ ਦੱਸਦਾ ਕਦ ਤੱਕ ਖਤਮ ਹੋਏਗਾ। ਇਸ ਸਰਕਾਰ ਦੀਆਂ ਜੜ੍ਹਾਂ ਵੱਢ ਕੇ ਖਤਮ ਹੋਏਗਾ ਬਸ।
ਸਤਿ ਸ੍ਰੀ ਅਕਾਲ।
ਤੇ ਸਾਨੂੰ ਨਾ, ਮੈਨੂੰ ਲੱਗਦਾ ਸੀ ਕਿ ਯਾਰ ਬੜਾ ਲੰਬਾ ਖਿੱਚ ਗਿਆ, ਬੜਾ ਲੰਬਾ ਖਿੱਚ ਗਿਆ। ਮੈਂ ਇੱਕ ਬਜ਼ੁਰਗ ਅੰਕਲ ਕੋਲ ਗਿਆ, ਮੈਂ ਕਿਹਾ ਅੰਕਲ ਜੀ ਬੜਾ ਲੰਬਾ ਖਿੱਚ ਗਿਆ। ਕਹਿੰਦੇ ਕਾਕੇ ਤੁਸੀਂ ਅੱਜ ਜੰਮੇ ਹੋ। ਧਰਮ ਯੁੱਧ ਮੋਰਚਾ 2 ਸਾਲ ਤੋਂ ਵੱਧ ਚੱਲਿਆ ਸੀ। ਪੰਜਾਬੀ ਸੂਬਾ ਮੋਰਚਾ ਕਿੰਨੇ ਸਾਲ ਚੱਲਿਆ ਸੀ ਜੀ? 6, 7, 20 ਸਾਲ ਲੱਗੇ ਸੀ। 47 ਤੋਂ ਬਾਅਦ 66 ਆਉਂਦੇ ਆ, 20 ਸਾਲ ਲੱਗ ਗਏ ਸੀ। ਸਿੰਘ ਸਭਾ ਲਹਿਰ, ਗੁਰਦੁਆਰਾ ਸੁਧਾਰ ਲਹਿਰ, ਕੋਈ 6 ਮਹੀਨੇ ਦੀਆਂ ਗੱਲਾਂ ਹੈ? ਕੁਝ ਵੀ 6 ਮਹੀਨੇ ਦੀ ਗੱਲ ਹੈ? ਵਕਤ ਲੱਗਦਾ ਹੈ, ਹਰ ਚੀਜ਼ ਨੂੰ ਵਕਤ ਲੱਗਦਾ ਹੈ, ਪਰ ਉਹਦੇ ਲਈ ਚਾਹੀਦਾ ਕੀ ਹੈ? ਦ੍ਰਿੜ ਨਿਸ਼ਚਾ। ਤੇ ਦ੍ਰਿੜ ਨਿਸ਼ਚਾ ਹੀ ਕਮਾਲ ਦੀ ਚੀਜ਼ ਹੈ। ਉੱਥੇ ਕਿਸੇ ਵੀ ਬਜ਼ੁਰਗ ਨੂੰ ਜਾ ਕੇ ਪੁੱਛੋਗੇ ਨਾ ਜਿੱਤਾਂਗੇ, ਕਹਿੰਦੇ ਇਹ ਵੀ ਕੋਈ ਸਵਾਲ ਹੈ? ਇਹ ਵੀ ਕੋਈ ਸਵਾਲ ਹੈ? ਜਿੱਤਾਂਗੇ ਹੀ ਜਿੱਤਾਂਗੇ, ਹਾਰ ਸਕਦੇ ਹੀ ਨਹੀਂ। ਖਾਲਸਾ ਕਦੇ ਹਾਰਿਆ ਹੀ ਨਹੀਂ, ਤੇ ਅੱਧੇ ਤਾਂ ਅਸੀਂ ਜਿੱਤ ਚੁੱਕੇ ਹਾਂ। ਅੱਜ ਨੌਜਵਾਨ ਜਿਹੜੇ ਸਿੱਧੂ ਮੂਸੇਵਾਲੇ ਤੇ ਕਰਨ ਔਜਲੇ ਦੀ ਲੜਾਈ 'ਚ ਪਏ ਸੀ ਨਾ, ਅੱਜ ਮਹਾਰਾਜਾ ਰਣਜੀਤ ਸਿੰਘ ਦੀ ਇਤਿਹਾਸ ਪੜ੍ਹਦੇ ਆ, ਅੱਜ ਬਾਬਾ ਬੰਦਾ ਸਿੰਘ ਦਾ ਇਤਿਹਾਸ ਪੜ੍ਹਦੇ ਆ, ਉੱਥੇ ਜਾ ਕੇ ਵੇਖ ਲਿਓ। ਅੱਜ ਪਹਿਲੀ ਵਾਰੀ ਹੈ ਪਿੰਡਾਂ 'ਚ ਲੀਡਰਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਦੇਖਿਆ ਸੀ ਕਦੇ 20 ਸਾਲ 'ਚ? ਪੜ੍ਹਿਆ ਕਿਤੇ? ਅੱਜ ਲੀਡਰਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਸੋ ਆਹ ਸਭ ਹੋਏਗਾ। ਜੇ ਕਿਸੇ ਦਾ ਕੋਈ ਪਰਸਨਲ ਕੁਐਸਚਨ ਹੋਏ ਤੁਹਾਡੇ ਚੋਂ, ਜੇ ਕੋਈ ਇੰਸਟਾਗ੍ਰਾਮ ਚਲਾਉਂਦਾ ਹੈ, ਗੌਰਵਦੀਪ ਸਿੰਘ ਸਰਚ ਕਰ ਲਿਓ, ਉਹਦੇ ਤੇ ਮੇਰੇ ਨਾਲ ਗੱਲ ਕਰ ਲਿਓ। ਕੋਈ ਫੇਸਬੁੱਕ ਚਲਾਉਂਦਾ ਹੈ, ਕਿਤੇ ਵੀ ਈਮੇਲ ਕਰਨੇ ਚਾਹੁੰਦੇ ਹੋ, Gauravdeep S IOC, IOC is Initiators of Change, gaurav deep S IOC gmail.com। ਕਦੇ ਵੀ ਕੋਈ ਵੀ ਸਵਾਲ ਕਰਨਾ ਹੈ, ਤੁਸੀਂ ਮੈਨੂੰ ਸਵਾਲ ਕਰ ਸਕਦੇ ਹੋ। ਕਿਸੇ ਚੀਜ਼ ਦੀ ਲੋੜ ਹੈ, ਕਿਤੇ ਕੁਝ ਕਰਨਾ ਚਾਹੁੰਦੇ ਹੋ, ਤੁਸੀਂ ਕੁਝ ਸ਼ੁਰੂ ਕੀਤਾ ਤੇ ਤੁਹਾਨੂੰ ਸਪੋਰਟ ਦੀ ਲੋੜ ਹੈ, ਹਰ ਵੇਲੇ ਹਾਜ਼ਰ ਰਵਾਂਗੇ। ਆਓ ਫਤਿਹ ਦੀ ਸਾਂਝ ਪਾਈਏ। waheguru ਜੀ ਕਾ ਖਾਲਸਾ। ਮੈਂ ਨਹੀਂ ਜਾਣਾ ਜਦ ਤੱਕ ਫਤਿਹ ਜੋਸ਼ ਨਾਲ ਨਹੀਂ ਹੁੰਦੀ, ਮੈਂ ਬਾਹਲਾ ਜ਼ੋਰ ਲਾਇਆ। waheguru ਜੀ ਕਾ ਖਾਲਸਾ। ਧੰਨਵਾਦ ਜੀ।
ਧੰਨਵਾਦ ਜੀ।